ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਨੇ ਲਿਆ ਅਹਿਮ ਫੈਸਲਾ, ਖਾਸ ਕਰਕੇ ਪੰਜਾਬ, Punjab ਦੇ ਜਵਾਨਾਂ, Punjab ਦੇ ਕਿਸਾਨਾਂ ਅਤੇ Punjab ਦੇ ਕਿਸਾਨਾਂ ਉੱਤੇ ਚੜ੍ਹੇ ਕਰਜ਼ੇ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹਰ ਹੀਲਾ ਵਸੀਲਾ, ਹਰ ਤਾਮ ਝਾਮ ਝੋਕ ਕੇ, ਪੈਂਤੜਾ ਖੇਡ ਕੇ ਸਰਕਾਰ ਜਿਹੜਾ ਹੈ ਬਣਾਉਣਾ ਚਾਹੁੰਦੀ ਹੈ। ਇਹੀ ਵਾਅਦਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤਾ ਸੀ, ਖਾਸ ਕਰਕੇ ਐਮਐਸਪੀ ਨੂੰ ਲੈ ਕੇ। ਲੇਕਿਨ ਜਿਹੜਾ ਹੁਣ ਵਾਅਦਾ ਕਰ ਦਿੱਤਾ ਹੈ, ਜਿਹੜਾ ਵਾਅਦਾ ਪੂਰਾ ਕਰਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ, ਖਾਸ ਕਰਕੇ Punjab ਦੇ ਕਿਸਾਨਾਂ ਵਾਸਤੇ, Punjab ਦੇ ਕਿਸਾਨਾਂ ਦੀਆਂ ਫਸਲਾਂ ਵਾਸਤੇ ਅਤੇ Punjab ਦੇ ਕਿਸਾਨਾਂ ਉੱਤੇ ਜਿਹੜੇ ਕਰਜ਼ੇ ਚੜ੍ਹੇ ਹੋਏ ਨੇ, ਉਹਨਾਂ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਹਰ ਤਰ੍ਹਾਂ ਦਾ ਦਾਅ ਪੇਚ, ਹਰ ਤਰ੍ਹਾਂ ਦਾ ਪੈਂਤੜਾ ਖੇਡਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇ ਮ- ਮੁੱਖ ਮੰਤਰੀ ਸਟੇਟ ਹਰਿਆਣੇ ਤੋਂ ਨਾਇਬ ਸੈਣੀ ਵੱਲੋਂ ਕੱਲ੍ਹ ਵੱਡਾ ਐਲਾਨ ਕੀਤਾ ਗਿਆ Punjab ਦੇ ਵਿੱਚ ਆ ਕੇ। ਨਾਇਬ ਸੈਣੀ ਨੇ ਕਿਹਾ, ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਤੇਈ ਦੀਆਂ ਤੇਈ ਫਸਲਾਂ ਉੱਤੇ ਐਮਐਸਪੀ ਮਿਲੇਗੀ, Punjab ਦੇ ਲੋਕਾਂ ਦੇ ਕਰਜ਼ੇ ਵੀ ਮਾਫ ਹੋਣਗੇ, ਸਬਸਿਡੀਆਂ ਵੀ ਮਿਲਣਗੀਆਂ ਤੁਹਾਨੂੰ। ਜਿਹੜੇ ਬੀਜ ਖਰੀਦਦੇ ਹੋ, ਚਾਹੇ ਉਹ ਨਰਮੇ ਦੇ ਹੋਣ, ਚਾਹੇ ਕਪਾਹ ਦੇ ਹੋਣ, ਚਾਹੇ ਝੋਨੇ ਦਾ ਬੀਜ ਹੋਵੇ, ਚਾਹੇ ਕਣਕ ਹੋਵੇ, ਚਾਹੇ ਸਬਜ਼ੀਆਂ ਦੇ ਬੀਜ ਹੋਣ। ਯਾਨੀ ਕਿ ਹਰ ਤਰ੍ਹਾਂ ਦਾ ਤਾਮ ਝਾਮ, ਹਰ ਤਰ੍ਹਾਂ ਦਾ ਪੈਂਤੜਾ ਵਰਤ ਰਹੀ ਹੈ। ਉਹਨਾਂ ਕਿਹਾ, ਅਸੀਂ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਤੇਈ ਨਹੀਂ ਚੌਵੀ ਫਸਲਾਂ ਉੱਤੇ ਐਮਐਸਪੀ ਦੇ ਰਹੇ ਹਾਂ। ਜਿਹੜਾ ਅਸੀਂ ਵਾਅਦਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤਾ ਹੈ, ਉਹ ਵਾਅਦਾ ਪੂਰਾ ਵੀ ਕੀਤਾ ਹੈ। ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕੀ ਇਹ ਇਸ ਜਾਲ ਦੇ ਵਿੱਚ ਫਸਦੇ ਨੇ ਜਾਂ ਨਹੀਂ ਫਸਦੇ, ਇਸ ਲੋਲੀਪੌਪ ਦੇ ਨਾਲ ਭਰਮਾਏ ਜਾਂਦੇ ਨੇ ਜਾਂ ਨਹੀਂ ਜਾਂਦੇ? ਕਿਸਾਨ ਆਗੂ ਅਤੇ ਕਿਸਾਨ ਆਗੂ ਜਿਹੜੇ ਕਿਸਾਨ ਆਗੂ ਨੇ ਵੱਖ-ਵੱਖ ਜਥੇਬੰਦੀਆਂ ਦੇ, ਜਿਨ੍ਹਾਂ ਦੀ ਨੇੜਤਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ, ਉਹਨਾਂ ਵੱਲੋਂ ਕਈ ਵਾਰ ਇਸ ਮੁੱਦੇ ਤੇ ਮੀਟਿੰਗ ਹੋਈ ਕਿ ਅਸੀਂ Punjab ਦੇ ਇਕੱਲੇ ਇਕਾਨ ਕਿਸਾਨਾਂ ਨੂੰ ਜਿਹੜੀ ਤੇਈ ਦੀਆਂ ਤੇਈ ਫਸਲਾਂ ਉੱਤੇ ਐਮਐਸਪੀ ਦਿਆਂਗੇ, ਕਰਜ਼ੇ ਵੀ ਮਾਫ ਕਰਾਂਗੇ, ਹੋਰ ਵੀ ਕਟੌਤੀਆਂ ਕਰਾਂਗੇ, ਲੇਕਿਨ ਤੁਸੀਂ ਬਾਕੀ ਭਾਰਤ ਦੇ ਸਟੇਟਾਂ ਦਾ ਰੌਲਾ ਨਾ ਪਾਓ। ਲੇਕਿਨ ਕਿਸਾਨ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਤੇ ਉਹਨਾਂ ਦੀਆਂ ਤੇਈ ਫਸਲਾਂ ਉੱਤੇ ਜਿਹੜੀ ਹੈ ਐਮਐਸਪੀ ਦੇਣੀ ਬਣਦੀ ਹੈ। ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਸੈਂਟਰ ਸਰਕਾਰ ਨੂੰ ਇਕਨੋਮਿਕਲੀ, ਫਾਈਨੈਂਸ਼ੀਅਲੀ ਲਾਸ, ਘਾਟਾ ਨਹੀਂ ਪੈਂਦਾ, ਇਸ ਕਰਕੇ ਦੇ ਦੇਣੀ ਚਾਹੀਦੀ ਹੈ। ਲੇਕਿਨ ਇੱਧਰ ਨਾਇਬ ਸੈਣੀ, ਜੋ ਹਰਿਆਣੇ ਦੇ ਮੁੱਖ ਮੰਤਰੀ ਨੇ, ਕੱਲ੍ਹ ਉਹ ਪੰਜਾਬ ਤੇ ਆਏ, ਕਿਉਂਕਿ ਉਹਨਾਂ ਨੇ ਜਿਮਨੀ ਚੋਣ ਦੇ ਵਿੱਚ ਜਿਹੜਾ ਹੈ ਆਉਣ ਵਾਲੇ ਦਿਨਾਂ 'ਚ ਹਿੱਸਾ ਲੈਣਗੇ। ਲੇਕਿਨ ਉਹਨਾਂ ਨੇ ਪਹਿਲਾਂ ਹੀ ਜਿਹੜਾ ਹੈ ਪੈਂਤੜਾ ਖੇਡ ਦਿੱਤਾ ਕਿ ਅਸੀਂ ਪੰਜਾਬ ਨੂੰ, Punjab ਦੇ ਕਿਸਾਨਾਂ ਨੂੰ ਤੇਈ ਨਹੀਂ ਚੌਵੀ ਫਸਲਾਂ ਉੱਤੇ ਐਮਐਸਪੀ ਦਿਆਂਗੇ, ਕਰਜ਼ੇ ਵੀ ਮਾਫ ਕਰਾਂਗੇ, ਹੋਰ ਵੀ ਸਬਸਿਡੀ ਦਿਆਂਗੇ, ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਉਹ ਕਹਿੰਦੇ ਤੁਸੀਂ ਹਰਿਆਣੇ ਦੇ ਲੋਕਾਂ ਨੂੰ ਪੁੱਛ ਲਓ, ਹਰਿਆਣੇ ਦੇ ਕਿਸਾਨਾਂ ਨੂੰ ਪੁੱਛ ਲਓ, ਮਜ਼ਦੂਰ ਵਰਗ ਨੂੰ ਪੁੱਛ ਲਓ, ਜਿਹੜੇ ਵਾਅਦੇ ਕੀਤੇ ਸੀ ਜੇਕਰ ਉਹਨਾਂ ਦੇ ਵਿੱਚੋਂ ਇੱਕ ਵੀ ਅਸੀਂ ਵਾਅਦਾ ਪੂਰਾ ਨਹੀਂ ਕੀਤਾ ਤੇ ਸਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟ ਪਾਉਣ ਦੀ ਲੋੜ ਨਹੀਂ। ਹੁਣ ਕੀ Punjab ਦੇ ਕਿਸਾਨ ਭਰਮਾਏ ਜਾਂਦੇ ਨੇ ਜਾਂ ਨਹੀਂ? ਜਿਹੜਾ ਜਾਲ ਉਹਨਾਂ ਨੇ ਐਮਐਸਪੀ ਵਾਲਾ ਇਕੱਲੇ Punjab ਦੇ ਕਿਸਾਨਾਂ ਵਾਸਤੇ ਸੁੱਟ ਦਿੱਤਾ ਹੈ ਜਾਂ ਕਰਜ਼ੇ ਮਾਫੀ ਨੂੰ ਲੈ ਕੇ, ਉਹਦੇ ਵਿੱਚ ਫਸਦੇ ਨੇ ਜਾਂ ਨਹੀਂ ਫਸਦੇ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਧੰਨਵਾਦ।